ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਜੇ ਤੁਹਾਨੂੰ ਸਾਡਾ ਕੰਟੈਂਟ ਪਸੰਦ ਆਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਅੱਜ ਅਸੀਂ ਅ, ਜੁਗਨੂ ਰਿਪੋਰਟਰ ਦੀਆਂ ਰਿਪੋਰਟਾਂ ਦੇ ਆਧਾਰ ਤੇ ਇੱਕ ਬਹੁਤ ਹੀ ਮਤਲਬ ਭਿਆਨਕ ਤੇ ਹੈਰਾਨ ਕਰਨ ਵਾਲੇ ਵਿਸ਼ੇ ਤੇ ਗੱਲ ਕਰ ਰਹੇ ਹਾਂ, ਚੂਹਿਆਂ ਦੁਆਰਾ ਦਿੱਤੇ ਜਾਂਦੇ ਤਸੀਹਿਆਂ ਦਾ ਇਤਿਹਾਸ। ਸੁਣਨ 'ਚ ਬਹੁਤ ਅਜੀਬ ਲੱਗਦਾ ਹੈ ਨਾ, ਪਰ ਇਹ ਸੱਚਮੁੱਚ ਇੱਕ ਅ, ਬੇਰਹਿਮੀ ਦਾ ਤਰੀਕਾ ਰਿਹਾ ਹੈ।
ਅੱਛਾ।
ਹਾਂਜੀ, ਤੇ ਸਾਡਾ ਮਕਸਦ ਆ ਇਸ ਦੇ ਇਤਿਹਾਸਿਕ ਪਿਛੋਕੜ, ਇਸ ਦੇ ਵੱਖ-ਵੱਖ ਰੂਪਾਂ ਤੇ ਅ, ਕੀ ਕਹਿੰਦੇ ਨੇ, ਇਸ ਦੇ ਭਿਆਨਕਤਾ ਦੇ ਪਿੱਛੇ ਦੇ ਕਾਰਨਾਂ ਨੂੰ ਸਮਝਣਾ ਹੈ। ਤਾਂ ਸਭ ਤੋਂ ਆਮ ਤਰੀਕਾ ਜਿਹੜਾ ਰਿਪੋਰਟਾਂ 'ਚ ਮਿਲਦਾ ਹੈ, ਉਹ ਕੀ ਸੀ? ਪੀੜਿਤ ਨੂੰ ਬੰਨ੍ਹ ਦਿੰਦੇ ਸੀ ਤੇ ਫਿਰ ਅ, ਪੇਟ ਤੇ ਨਾ ਚੂਹਿਆਂ ਨਾਲ ਭਰਿਆ ਇੱਕ ਧਾਤ ਦਾ ਪਿੰਜਰਾ ਰੱਖ ਦਿੰਦੇ ਸੀ।
ਹਾਂਜੀ। ਹਾਂ, ਤੇ ਫਿਰ ਉਸ ਪਿੰਜਰੇ ਦੇ ਉੱਤੇ ਗਰਮ ਕੋਲੇ ਰੱਖੇ ਜਾਂਦੇ ਸੀ।
ਅੱਛਾ, ਗਰਮ ਕੋਲੇ?
ਹਾਂ, ਤਾਂ ਕਿ ਗਰਮੀ ਨਾਲ ਚੂਹੇ ਬੇਚੈਨ ਹੋ ਜਾਣ।
ਓ।
ਤੇ ਫਿਰ ਮਤਲਬ ਬਚਣ ਲਈ ਉਹ ਪੀੜਿਤ ਦੇ ਪੇਟ ਨੂੰ ਖੋਦਣਾ ਸ਼ੁਰੂ ਕਰ ਦਿੰਦੇ ਸੀ, ਸਿੱਧਾ ਅੰਦਰੂਨੀ ਅੰਗਾਂ ਤੱਕ।
ਓ ਮਾਈ ਗॉड, ਇਹ ਤਾਂ ਮਤਲਬ ਬਹੁਤ ਹੀ ਬੇਰਹਿਮ ਸੀ, ਸਰੀਰ ਨੂੰ ਅੰਦਰੋਂ ਪਾੜੇ ਜਾਣ ਦਾ ਅਹਿਸਾਸ। ਇਤਿਹਾਸ ਵਿੱਚ ਇਹ ਕਦੋਂ ਤੋਂ ਸ਼ੁਰੂ ਹੋਇਆ? ਰਿਪੋਰਟਾਂ ਕੀ ਕਹਿੰਦੀਆਂ?
ਦੇਖੋ, ਪਹਿਲਾ ਦਰਜ ਮਾਮਲਾ ਤਾਂ ਪ੍ਰਾਚੀਨ ਰੋਮ ਦਾ ਦੱਸਿਆ ਜਾਂਦਾ ਹੈ, ਸਮਰਾਟ ਨੀਰੋ ਦੇ ਸਮੇਂ ਦਾ। ਉਦੋਂ ਅ, ਸ਼ੱਕੀ ਅਪਰਾਧੀਆਂ ਨੂੰ ਭੁੱਖੇ ਚੂਹਿਆਂ ਨਾਲ ਭਰੇ ਬੈਰਲਾਂ ਵਿੱਚ ਪਾ ਦਿੰਦੇ ਸੀ।
ਬੈਰਲਾਂ ਵਿੱਚ?
ਹਾਂਜੀ, ਤੇ ਚੂਹੇ ਪੀੜਤ ਨੂੰ ਮਤਲਬ ਪੂਰੀ ਤਰ੍ਹਾਂ ਖਾ ਜਾਂਦੇ ਸਨ।
ਠੀਕ ਹੈ।
ਪਰ ਉਦੋਂ ਸ਼ਾਇਦ ਮਕਸਦ ਸਿਰਫ ਮੌਤ ਦੇਣਾ ਸੀ, ਤਸੀਹਾ ਦੇ ਕੇ ਕੁਝ ਪੁੱਛਣਾ ਨਹੀਂ।
ਅੱਛਾ, ਤੇ ਪ੍ਰਾਚੀਨ ਭਾਰਤ ਵਿੱਚ ਵੀ ਇਸ ਦਾ ਜ਼ਿਕਰ ਹੈ, ਪਰ ਤਰੀਕਾ ਵੱਖਰਾ ਸੀ।
ਹੂੰ।
ਹਾਂ, ਕਹਿੰਦੇ ਨੇ ਕਿ ਕੈਦੀਆਂ ਨੂੰ ਢਿੱਲੀਆਂ ਪੈਂਟਾਂ ਪਵਾ ਕੇ ਗਿੱਟਿਆਂ ਤੋਂ ਬੰਨ੍ਹ ਦਿੰਦੇ ਸੀ।
ਓਕੇ।
ਤੇ ਫਿਰ ਪੈਂਟਾਂ ਦੇ ਅੰਦਰ ਚੂਹੇ ਛੱਡ ਦਿੰਦੇ ਸੀ, ਉਹ ਫਿਰ ਪੱਟਾਂ ਨੂੰ ਨੋਚਦੇ ਸੀ।
ਹੂੰ, ਇਹ ਵੀ ਕਾਫੀ ਅ, ਡਰਾਉਣਾ ਤਰੀਕਾ ਹੋਵੇਗਾ, ਅਣਦੇਖਿਆ ਡਰ।
ਬਿਲਕੁਲ। ਫਿਰ ਮੱਧਕਾਲੀਨ ਜਰਮਨੀ ਵਿੱਚ ਉਹ ਗਰਮ ਪਿੰਜਰੇ ਵਾਲਾ ਤਰੀਕਾ ਫਿਰ ਤੋਂ ਆਇਆ।
ਸਹੀ ਹੈ।
ਪਰ ਰਿਪੋਰਟਾਂ ਕਹਿੰਦੀਆਂ ਕਿ ਉੱਥੇ ਇਸ ਨੂੰ ਹੋਰ ਵੀ ਭਿਆਨਕ ਬਣਾ ਦਿੱਤਾ ਗਿਆ ਸੀ। ਕਈ ਵਾਰ ਤਾਂ ਪੀੜਿਤ ਦੇ ਸਰੀਰ ਤੇ ਕੱਟ ਲਾ ਕੇ ਚੂਹੇ ਸਿੱਧੇ ਅੰਦਰ ਪਾ ਦਿੰਦੇ ਸੀ।
ਓਹ।
ਜਾਂ ਫਿਰ ਅ, ਚਿਹਰੇ ਤੇ ਪਿੰਜਰਾ ਰੱਖ ਦਿੰਦੇ ਸੀ ਤਾਂ ਕਿ ਉਹ ਨੱਕ, ਕੰਨ, ਮੂੰਹ ਵਗੈਰਾ ਖਾ ਸਕਣ।
ਹੈਰਾਨੀ ਖਿਨਾਉਣਾ।
ਹਾਂਜੀ। ਫਿਰ ਡੱਚ ਵਿਦਰੋਹ ਵੇਲੇ ਵੀ ਸੋਲ੍ਹਵੀਂ ਸਤਾਰ੍ਹਵੀਂ ਸਦੀ 'ਚ ਡਾਈਡਰਿਕ ਸੋਨਵੇ ਨੇ ਵੀ ਇਹ ਵਰਤਿਆ। ਭਾਵੇਂ ਉਸਨੇ ਮਿੱਟੀ ਦੇ ਕਟੋਰੇ ਵਰਤੇ, ਪਰ ਨਤੀਜਾ ਉਹੀ ਸੀ।
ਹੂੰ, ਮਤਲਬ ਚੂਹੇ ਅੰਦਰੂਨੀ ਅੰਗਾਂ ਤੱਕ ਪਹੁੰਚ ਜਾਂਦੇ ਸੀ?
ਬਿਲਕੁਲ। ਪਰ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਸਿਰਫ ਪੁਰਾਣੇ ਸਮੇਂ ਦੀ ਗੱਲ ਨਹੀਂ।
ਅੱਛਾ।
ਵੀਹਵੀਂ ਸਦੀ ਵਿੱਚ ਵੀ ਇਸ ਦੀ ਵਰਤੋਂ ਹੋਈ ਹੈ, ਖਾਸ ਕਰਕੇ ਦੱਖਣੀ ਅਮਰੀਕਾ ਵਿੱਚ, ਗੰਦੀਆਂ ਜੰਗਾਂ ਦੌਰਾਨ ਉੱਨੀ ਸੌ ਸੱਠ ਤੋਂ ਅੱਸੀ ਦੇ ਦਹਾਕੇ ਵਿੱਚ।
ਠੀਕ ਹੈ।
ਚਿੱਲੀ, ਬ੍ਰਾਜ਼ੀਲ, ਉਰੂਗਵੇ, ਅਰਜਨਟੀਨਾ, ਇਹਨਾਂ ਦੇਸ਼ਾਂ ਵਿੱਚ ਤਾਨਾਸ਼ਾਹੀਆਂ ਨੇ ਪੁੱਛਗਿੱਛ ਲਈ ਇਸ ਨੂੰ ਵਰਤਿਆ।
ਅੱਛਾ।
ਹਾਂ, ਤੇ ਚਿੱਲੀ ਵਿੱਚ ਤਾਂ ਮਹਿਲਾ ਕੈਦੀਆਂ ਨਾਲ ਬਹੁਤ ਹੀ ਮਤਲਬ ਬੁਰਾ ਸਲੂਕ ਹੋਇਆ। ਉਹਨਾਂ ਦੀਆਂ ਯੋਨੀਆਂ ਵਿੱਚ ਜ਼ਿੰਦਾ ਚੂਹੇ ਪਾਉਣ ਦੀਆਂ ਰਿਪੋਰਟਾਂ ਨੇ।
ਓ ਰੱਬਾ!
ਬਾਅਦ ਵਿੱਚ ਕਹਿੰਦੇ ਨੇ ਟਿਊਬਾਂ ਰਾਹੀਂ ਗੁਦਾ ਜਾਂ ਜਨਨ ਅੰਗਾਂ ਵਿੱਚ ਚੂਹੇ ਪਾਏ ਜਾਣ ਲੱਗੇ।
ਹੂੰ।
ਤੇ ਸਭ ਤੋਂ ਕਮਾਲ ਦੀ ਗੱਲ, ਜਿਸ ਤੇ ਯਕੀਨ ਕਰਨਾ ਔਖਾ ਹੈ, ਉਹ ਦੋ ਹਜ਼ਾਰ ਦਸ ਦੀ ਹੈ, ਅਮਰੀਕਾ ਵਿੱਚ ਨਿਊ ਜਰਸੀ 'ਚ।
ਹਾਂ, ਕੀ ਹੋਇਆ ਸੀ?
ਇੱਕ ਰੱਬੀ ਸੀ ਡੇਵਿਡ ਵੈਕਸ।
ਹੈ।
ਉਸਨੇ ਇੱਕ ਬੰਦੇ ਮੀਰ ਬ੍ਰਿਸਕਮੈਨ ਨੂੰ ਤਲਾਕ ਦੇ ਕਾਗਜ਼ਾਂ ਤੇ ਸਾਈਨ ਕਰਵਾਉਣ ਲਈ ਪਤਾ ਕੀ ਕਿਹਾ?
ਕੀ?
ਧਮਕੀ ਦਿੱਤੀ ਕਿ ਜੇ ਸਾਈਨ ਨਹੀਂ ਕਰੇਗਾ ਤਾਂ ਉਸ ਨੂੰ ਚੂਹਿਆਂ ਨਾਲ ਤਸੀਹਾ ਦਿੱਤਾ ਜਾਵੇਗਾ।
ਹੂੰ, ਹਲਕਾ ਹਾਸਾ, ਹੈਰਾਨੀ।
ਹਾਂ।
ਸੱਚੀ?
ਹਾਂ, ਤੇ ਪਤਾ ਕੀ ਹੋਇਆ?
ਕੀ?
ਬ੍ਰਿਸਕਮੈਨ ਨੇ ਤੁਰੰਤ ਸਾਈਨ ਕਰ ਦਿੱਤੇ।
ਓਕੇ, ਹੱਸਦੇ ਹੋਏ।
ਇਹ ਦੱਸਦਾ ਹੈ ਕਿ ਇਸ ਦਾ ਮਨੋਵਿਗਿਆਨਿਕ ਅਸਰ ਕਿੰਨਾ ਜ਼ਬਰਦਸਤ ਹੈ।
ਹੂੰ, ਸਹੀ ਹੈ।
ਮਤਲਬ ਜੁਗਨੂ ਰਿਪੋਰਟਰ ਦੀਆਂ ਰਿਪੋਰਟਾਂ ਵੀ ਇਹੀ ਕਹਿੰਦੀਆਂ ਨੇ ਕਿ ਅਕਸਰ ਅਸਲ ਤਸੀਹੇ ਦੀ ਲੋੜ ਹੀ ਨਹੀਂ ਪੈਂਦੀ ਸੀ, ਸਿਰਫ ਧਮਕੀ ਜਾਂ ਚੂਹਿਆਂ ਨੂੰ ਦਿਖਾ ਦੇਣਾ ਹੀ ਕਾਫੀ ਸੀ।
ਹੂੰ। ਹਾਂ ਬਿਲਕੁਲ, ਕਿਉਂਕਿ ਚੂਹਿਆਂ ਦਾ ਡਰ, ਉਹ ਘਿਣ ਵਾਲੀ ਭਾਵਨਾ, ਉਹ ਇੰਨੀ ਮਜ਼ਬੂਤ ਹੁੰਦੀ ਹੈ। ਉਹ ਕਲਪਨਾ ਕਿ ਕੋਈ ਜੀਵ ਤੁਹਾਡੇ ਅੰਦਰ ਵੜ ਕੇ ਤੁਹਾਨੂੰ ਖਾ ਰਿਹਾ ਹੈ, ਇਹ ਮਾਨਸਿਕ ਤੌਰ ਤੇ ਤੋੜਨ ਲਈ ਕਾਫੀ ਹੈ।
ਹੂੰ ਦੁਆਰਾ ਦਿੱਤੇ ਜਾਂਦੇ ਤਸੀਹਿਆਂ ਦਾ ਇੱਕ ਸੰਖੇਪ ਪਰ ਬਹੁਤ ਹੀ ਭਿਆਨਕ ਇਤਿਹਾਸ, ਜਿਵੇਂ ਜੁਗਨੂ ਰਿਪੋਰਟਰ ਦੀਆਂ ਰਿਪੋਰਟਾਂ 'ਚ ਦੱਸਿਆ ਗਿਆ ਹੈ। ਅ, ਸੋਚਣ ਵਾਲੀ ਗੱਲ ਹੈ ਕਿ ਕਿਵੇਂ ਇੱਕ ਆਮ ਜੀਵ, ਜਿਸ ਤੋਂ ਅਸੀਂ ਆਮ ਤੌਰ ਤੇ ਪਰੇਸ਼ਾਨ ਹੁੰਦੇ ਹਾਂ, ਉਸ ਨੂੰ ਮਨੁੱਖੀ ਬੇਰਹਿਮੀ ਦਾ ਇੰਨਾ ਭਿਆਨਕ ਸਾਧਨ ਬਣਾਇਆ ਗਿਆ।
ਹਾਂ, ਤੇ ਇਹ ਵੀ ਕਿ ਮਨੋਵਿਗਿਆਨਿਕ ਡਰ ਅਸਲ ਸ਼ਾਰੀਰਿਕ ਪੀੜਾ ਜਿੰਨਾ ਹੀ ਜਾਂ ਸ਼ਾਇਦ ਉਸ ਤੋਂ ਵੀ ਵੱਧ ਤਾਕਤਵਰ ਹੋ ਸਕਦਾ ਹੈ।
ਬਿਲਕੁਲ, ਇਹ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਮਨੁੱਖੀ ਬੇਰਹਿਮੀ ਦੀਆਂ ਹੱਦਾਂ ਕਿੱਥੋਂ ਤੱਕ ਜਾ ਸਕਦੀਆਂ ਹਨ। ਕਿਰਪਾ ਕਰਕੇ ਟਿੱਪਣੀਆਂ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ। ਸੁਣਨ ਲਈ ਬਹੁਤ-ਬਹੁਤ ਧੰਨਵਾਦ। ਜੇ ਤੁਹਾਨੂੰ ਸਾਡਾ ਕੰਟੈਂਟ ਪਸੰਦ ਆਇਆ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।